ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਤੇ ਸਵਾਗਤ ਹੈ ਤੁਹਾਡਾ ਸਾਡੇ Wooly and knitting world channel ਤੇ। ਤੇ ਅੱਜ ਆਪਾਂ ਲੈ ਕੇ ਆਏ ਬਣਾਉਣਾ ਆਪਾਂ ਨੇ, ਕੱਲ ਆਪਾਂ ਵੀਡੀਓ ਪਾਈ ਸੀ ਨਾ ਉਹ ਸਕੀਵੀ ਦੀ, ਉੱਤੇ ਫਲਾਵਰ ਲਾਏ ਹੋਏ ਸੀ ਕਰੀਮ ਕਲਰ ਦੇ। ਤੇ ਅੱਜ ਭੈਣਾਂ ਦੇ ਕਈ ਫੋਨ ਆਏ ਆ ਵੀ ਦੀਦੀ ਉਹ ਤੁਸੀਂ ਜਿਹੜੇ ਫਲਾਵਰ ਤੁਸੀਂ ਬਣਾਏ ਹੋਏ ਕਰੋਸ਼ੀਏ ਨਾਲ, ਵੀ ਤੁਸੀਂ ਬਣਾ ਕੇ ਦਿਖਾਏ ਥੋੜਾ ਮਾੜਾ ਜਿਹਾ ਵੀ ਕਿਵੇਂ ਬਣਾਏ ਆ, ਕਿਵੇਂ ਲਾਏ ਨੇ, ਹਨਾ। ਤਾਂ ਮੈਂ ਸੋਚਿਆ ਚਲੋ ਆਪਾਂ ਬਣਾ ਦਾਂਗੇ, ਹਨਾ, ਦਿਖਾ ਦਾਂਗੇ ਬਣਾ ਕੇ। ਤੇ ਇਹਦੇ ਨਾਲ ਦੇ ਮੈਂ ਤਿੰਨ ਚਾਰ ਬਣਨਗੇ, ਤਿੰਨ ਬਣਾਏ ਨੇ, ਆ ਦੇਖੋ। ਤੇ ਮੈਂ ਤੁਹਾਨੂੰ ਇੱਕ ਬਣਾ ਕੇ ਦਿਖਾਨੀ ਆ ਵੀ ਕਿਵੇਂ ਆਪਾਂ ਬਣਾਇਆ ਤੇ ਇਹਨੂੰ ਆਪਾਂ ਕਿਵੇਂ ਜੋੜਿਆ ਸੀਗਾ, ਠੀਕ ਹੈ। ਤੇ ਆਪਾਂ ਚਲੋ ਆਪਾਂ ਬਣਾਉਂਦੇ ਆ, ਆਜੋ। ਆ ਦੇਖੋ, ਆਪਾਂ ਕਰੋਸ਼ੀਏ ਦੀ ਮਦਦ ਨਾਲ ਤੁਹਾਨੂੰ ਬਣਾ ਕੇ ਦਿਖਾ ਦਿੰਨੇ ਇੱਕ। ਆਪਾਂ ਕੀ ਕਰਨਾ ਪਹਿਲਾਂ ਨਾ, ਇਹ ਉਂਗਲ ਤੇ ਆਪਾਂ 10 ਵਾਰ ਇਹਨੂੰ ਗੇੜਾ ਦੇ ਦਾਂਗੇ, ਘੁਮਾਵਾਂਗੇ। ਇੱਕ, ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, ਠੀਕ ਹੈ। ਆਪਾਂ ਕੱਢ ਲਿਆ ਇਹ। ਫਿਰ ਆਪਾਂ ਧਾਗੇ ਨੂੰ ਉਂਗਲ ਤੇ ਲਪੇਟਾਂਗੇ ਇੱਕ, ਠੀਕ ਹੈ। ਇਹ ਆਪਣਾ ਕਰੋਸ਼ੀਆ, ਕਰੋਸ਼ੀਏ ਨੂੰ ਆਪਾਂ ਇਹਦੇ 'ਚ ਪਾਇਆ ਤੇ ਇਹ ਧਾਗਾ ਆਪਾਂ ਕੱਢ ਲਾਂਗੇ ਇਹਨੂੰ, ਠੀਕ ਹੈ। ਇਹਨੂੰ ਆਪਾਂ ਇੱਥੇ ਲੌਕ ਕਰ ਲਾਂਗੇ ਸਿੰਗਲ, ਆ ਠੀਕ ਹੈ। ਇੱਥੇ ਆਪਾਂ ਨੇ ਸਿੰਗਲ ਕਰੋਸ਼ੀਆ ਚਲਾਉਣਾ, ਮਤਲਬ ਕਿ ਡਬਲ ਐ ਧਾਗਾ ਨਹੀਂ ਪਾਣਾ, ਸਿਰਫ ਸਿੰਗਲ ਚਲਾਉਣਾ। ਆ ਦੇਖੋ, ਐਵੇਂ ਕਰਕੇ। ਹੁਣ ਇਹਨੂੰ ਜਿਹੜਾ ਆਪਣਾ ਇਹ ਸਾਰਾ ਧਾਗਾ, ਇਹਨੂੰ ਆਪਾਂ ਐਵੇਂ ਕਵਰ ਕਰਾਂਗੇ ਪਹਿਲਾਂ, ਐਵੇਂ ਬਣਾ ਕੇ ਕਰੋਸ਼ੀਏ ਨਾਲ। ਸਿੰਗਲ ਸਿੰਗਲ ਬਣਾਉਣਾ ਆਪਾਂ ਨੇ, ਡਬਲ ਨਹੀਂ, ਧਾਗਾ ਨਹੀਂ ਉੱਪਰ ਘੁਮਾਉਣਾ, ਸਾਰਾ ਆਪਾਂ ਐਵੇਂ ਸਿੰਗਲ ਬਣਾਵਾਂਗੇ। ਤੁਸੀਂ ਛੋਟਾ ਬਣਾਉਣਾ ਤਾਂ ਘੱਟ ਵੀ ਗੇੜੇ ਦੇ ਸਕਦੇ ਆ ਧਾਗੇ ਨੂੰ, ਜਿਵੇਂ ਮੈਂ 10 ਗੇੜੇ ਦਏ ਨੇ। ਤੇ ਜੇ ਬਾਹਲੀ ਮੋਟੀ ਉੱਨ ਹੈ ਤਾਂ 6-7 ਗੇੜੇ ਵੀ ਦੇ ਸਕਦੇ ਆ ਤੁਸੀਂ। ਆ ਦੇਖੋ, ਇਹ ਆਪਣਾ ਸਾਰਾ ਕਵਰ ਹੋ ਗਿਆ ਧਾਗਾ ਜਿਹੜਾ ਆਪਣਾ ਘੁਮਾਇਆ ਸੀ ਉਂਗਲ ਤੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਵਲ ਪਾਵਾਂਗੇ ਐਵੇਂ ਤੇ ਇੱਥੋਂ ਆਪਾਂ ਧਾਗਾ ਕੱਢ ਲਾਂਗੇ। ਅੱਠ ਵਾਰੀ ਆਪਾਂ ਨੇ ਧਾਗਾ ਐਵੇਂ ਕੱਢਣਾ। ਇੱਕ, ਫਿਰ ਵਲ ਪਾਇਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਆ ਦੇਖੋ, ਠੀਕ ਹੈ। ਹੁਣ ਆਪਾਂ ਇਹਦੇ ਚ ਇੱਕ ਕਰੋਸ਼ੀਆ ਧਾਗਾ ਐਵੇਂ ਕੱਢ ਲਾਂਗੇ।
ਠੀਕ ਹੈ, ਇਹਨੂੰ ਫਿਰ ਆਪਾਂ ਇੱਥੇ ਲੋਕ ਕਰ ਲਾਂਗੇ। ਆਹ ਦੇਖੋ, ਇਹਨੂੰ ਥੋੜਾ ਜਿਹਾ ਆਪਾਂ ਇੱਥੋਂ ਖਿੱਚ ਕੇ ਇਹਨੂੰ ਕੈਂਚੀ ਦੀ ਮਦਦ ਨਾਲ ਆਪਾਂ ਕੱਟ ਲਿਆ। ਇੱਥੇ ਆਪਾਂ ਇਹਦੇ ਵਿੱਚ ਨੂੰ ਧਾਗਾ ਕੱਢ ਕੇ ਇੱਥੇ ਇਹਨੂੰ ਵੀ ਲੋਕ ਕਰਤਾ। ਠੀਕ ਹੈ, ਜਿਹੜਾ ਆਪਣਾ ਇਹ ਧਾਗਾ ਬਚਿਆ, ਇਹਨੂੰ ਆਪਾਂ ਇੱਧਰ ਨੂੰ ਇੱਥੋਂ ਨੀ ਨਾ ਕੱਟਣਾ, ਇੱਥੋਂ ਕੱਟਾਂਗੇ ਤਾਂ ਆਪਾਂ ਇਹ ਧਾਗਾ ਉਧੜ ਜਾਏਗਾ। ਆਪਾਂ ਇਹਦੇ ਵਿੱਚ ਨੂੰ ਥੋੜਾ ਥੋੜਾ ਕੱਢ ਲਾਂਗੇ, ਦੋ ਕੁ ਗੇੜੇ ਲਾ, ਦੋ ਕੁ ਉਹਦੇ ਕੁੰਡਿਆਂ ਚ ਨੂੰ। ਠੀਕ ਹੈ, ਤੇ ਫਿਰ ਆਪਾਂ ਪਿੱਛੇ ਜਿਹੜੇ ਪਿਛਲੇ ਬੈਕ ਸਾਈਡ ਤੋਂ ਨੂੰ ਐ ਕੱਢ ਕੇ ਇੱਥੋਂ ਕੱਟ ਕਰ ਦਾਂਗੇ। ਦੇਖੋ, ਬਣ ਗਏ ਆਪਣੇ, ਹੁਣ ਇਹ ਚਾਰ ਬਣ ਗਏ। ਦੇਖੋ, ਆਹ ਦੇਖੋ, ਐਵੇਂ ਆਪਾਂ ਇਹਨੂੰ ਜੋੜ ਕੇ ਦਿਖਾਵਾਂਗੇ ਤੁਹਾਨੂੰ ਕਿ ਕਿਵੇਂ ਆ ਜੁੜਦੇ। ਠੀਕ ਹੈ, ਆਹ ਦੇਖੋ, ਆਪਾਂ ਨੇ ਸੂਈ ਚ ਆਪਾਂ ਧਾਗਾ ਪਾ ਲਿਆ, ਪਾਇਆ ਹੋਇਆ। ਹੁਣ ਕਰਨਾ ਕੀ ਹੈ, ਇਹ ਜਿਹੜੀ ਇਹ ਜੰਜੀਰੀ ਹੈ ਨਾ, ਇਹ ਮੂਹਰੇ ਰੱਖਣੀ ਹੈ, ਬੈਕ ਇਹ ਪਿੱਛੇ ਇਹ ਨਹੀਂ। ਇਹ ਆਪਾਂ ਪਹਿਲਾਂ ਇੱਥੋਂ ਇਹਨੂੰ ਅਟੈਚ ਕਰ ਲਾਂਗੇ ਸੂਈ ਨੂੰ। ਆਹ ਦੇਖ, ਠੀਕ ਹੈ। ਹੁਣ ਆਪਾਂ ਨੇ ਇਹਦੇ ਵਿੱਚ ਦੀ ਇੱਥੋਂ ਹੀ ਕੱਢਣਾ ਧਾਗਾ, ਐਵੇਂ ਕਰਕੇ ਸਾਰੇ ਆਪਾਂ ਨੇ ਸੂਈ 'ਚ ਕਵਰ ਕਰ ਲੈਣੇ। ਜੰਜੀਰੀ ਦੇਖਣੀ ਆਪਾਂ ਨੇ ਵੀ ਬੈਕ ਨਾ ਮੂੰਹ ਪਿੱਛੇ ਆਵੇ। ਆਹ ਦੇਖੋ, ਇਹ ਚੀਜ਼ ਫਰੰਟ ਤੇ ਹੋਣੀ ਚਾਹੀਦੀ। ਦੇਖੋ। ਠੀਕ ਹੈ, ਹੁਣ ਆਪਾਂ ਸਾਰੇ ਸੂਈ 'ਚ ਐਵੇਂ ਕਵਰ ਕਰ ਲਾਂਗੇ, ਖਿੱਚ ਲਾਂਗੇ। ਆਹ ਦੇਖੋ, ਠੀਕ ਹੈ, ਆਹ ਦੇਖ ਕਿੰਨਾ ਸੋਹਣਾ ਬਣਿਆ। ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਖਿੱਚ ਲੈਣਾ। ਖਿੱਚ ਕੇ ਆਪਾਂ ਨੇ ਇਹਨੂੰ ਇੱਥੇ ਐਵੇਂ ਐਵੇਂ ਅਟੈਚ ਕਰ ਲਾਂਗੇ। ਦੋ ਸਾਰਾ ਇੱਕ ਦੂਜੇ ਨਾਲ ਸੀ ਲਿਆ ਆਪਾਂ, ਅਟੈਚ ਕਰ ਲਿਆ। ਦੇਖੋ। ਆਹ ਦੇਖੋ, ਠੀਕ ਹੈ। ਜਦੋਂ ਆਪਾਂ ਕੋਟੀ ਤੇ ਕਿਤੇ ਵੀ ਲਾਣਾ ਤੁਸੀਂ ਇਹ ਫਲਾਵਰ ਬਣਾ ਕੇ, ਤਾਂ ਆਪਾਂ ਉਸ ਚੀਜ਼ ਤੇ ਲਾ ਕੇ ਜਿੱਥੇ ਤੁਸੀਂ ਆਪਣਾ ਡਿਜ਼ਾਈਨ ਬਣਾਉਣਾ, ਮਤਲਬ ਕਿ ਜਿੱਥੇ ਵੀ ਲਾਣਾ, ਤੇ ਜਿਵੇਂ ਵੀ ਤੁਸੀਂ ਆਹ ਲਾਣਾ, ਮਤਲਬ ਕਿ ਕੋਟੀ ਤੇ ਹੈ, ਜਿੱਥੇ ਵੀ ਸੈੱਟ ਤੇ ਬੱਚਿਆਂ ਦੇ ਕਿਸੇ ਬਣਾ ਕੇ, ਤਾਂ ਤੁਸੀਂ ਉਹਦੇ ਤੇ ਰੱਖ ਕੇ, ਜਿਵੇਂ ਆਪਾਂ ਹੁਣ ਇਹ ਚੀਜ਼ ਆਪਾਂ ਐਵੇਂ ਰੱਖ ਕੇ ਇਹ ਸੂਈ ਨਾਲ ਆਪਾਂ ਉੱਥੇ ਇੱਥੇ ਸੀ ਦਾਂਗੇ, ਇਹਨਾਂ ਆਪਾਂ ਕਵਰ ਕਰ ਦਾਂਗੇ ਇਹ ਚੀਜ਼। ਠੀਕ ਹੈ, ਸੂਈ ਨਾਲ ਆਪਾਂ ਅਟੈਚ ਕਰਨਾ ਇਸੇ ਸੂਈ ਨਾਲ। ਇੱਥੇ ਨੂੰ ਆਪਾਂ ਨੇ ਇਹਦੇ ਚ ਕੋਟੀ ਚ ਨੂੰ ਕੱਢ ਦੇਣੀ ਹੈ। ਦੇਖੋ, ਐਵੇਂ ਸੀ ਦਾਂਗੇ। ਆਹ ਦੇਖੋ, ਠੀਕ ਹੈ, ਐਵੇਂ ਰੱਖ ਕੇ ਸੀ ਦੇਣਾ। ਫਿਰ ਤੁਹਾਡੀ ਇੱਛਾ, ਇਸ ਤੇ ਮੋਤੀ ਲਾ ਸਕਦੇ ਆਪਾਂ, ਜਿਵੇਂ ਮੈਂ ਵੀ ਲਾਏ ਨੇ ਮੋਤੀ। ਬਾਅਦ ਚ ਆਪਾਂ ਇੱਥੇ ਮੋਤੀ ਲਾ ਦੋ। ਤੇ ਐਵੇਂ ਤੁਸੀਂ ਬਣਾ ਕੇ ਆ ਫਲਾਵਰ ਤੁਸੀਂ ਆਪਣਾ ਲਾ ਸਕਦੇ, ਬਣਾ ਸਕਦੇ ਹੋ। ਦੇਖੋ ਕਿਹੋ ਜਿਹਾ ਲੱਗਿਆ ਤੁਹਾਨੂੰ ਉਹ ਬਣਾਇਆ ਹੋਇਆ ਫਲਾਵਰ, ਤੇ ਵਧੀਆ ਲੱਗਿਆ ਤਾਂ ਦੱਸਿਓ ਜਰੂਰ ਸ਼ੇਅਰ ਕਮੈਂਟ ਕਰਕੇ, ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ ਵਧੀਆ, ਤੇ ਅੱਗੇ ਵੀ ਤੁਸੀਂ ਵਧੀਆ ਕਮੈਂਟ ਕਰਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਕਰ ਲੈਣ। ਬਾਕੀ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਤੇ ਬਾਕੀ ਕਰਦੇ ਆਪਾਂ ਵੀਡੀਓ the and. ਠੀਕ ਹੈ, ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।